ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਨੇ ਗੱਲਬਾਤ ਕਰਨੀ ਆ ਜੀ ਰਿਸ਼ਤਿਆਂ ਬਾਰੇ ਹੀ। ਉਹਨਾਂ ਰਿਸ਼ਤਿਆਂ ਬਾਰੇ ਕਹਿੰਦੇ ਜਿਹੜੇ ਰਿਸ਼ਤੇ ਹੁੰਦੇ ਨੇ ਨਾ, ਇਹ ਇੱਕ ਦੂਜੇ ਦਾ ਖਿਆਲ ਰੱਖਣ ਲਈ ਬਣਦੇ ਨੇ, ਨਾ ਕਿ ਇੱਕ ਦੂਜੇ ਨੂੰ ਵਰਤਣ ਲਈ। ਇੱਕ ਦੂਜੇ ਨਾਲ ਵਰਤਣ ਲਈ ਬਣਦੇ ਨੇ, ਇੱਕ ਦੂਜੇ ਨੂੰ ਵਰਤਣ ਲਈ ਨਹੀਂ। ਵਰਤਣ ਨੂੰ ਦਾ ਮਤਲਬ ਇਹ ਹੋ ਜਾਂਦਾ ਹੈ ਵੀ ਅਸੀਂ ਕਿਸੇ ਚੰਗੇ ਮਾੜੇ ਸਮੇਂ 'ਚ ਆਪਣੇ ਭੈਣ ਭਾਈ ਨੂੰ ਵਰਤਿਆ, ਜਦੋਂ ਸਾਡੇ ਚੰਗੇ ਦਿਨ ਆ ਗਏ ਉਦੋਂ ਅਸੀਂ ਉਹ ਤੋਂ ਪਿੱਠ ਘੁਮਾ ਲਈ, ਉਹਨੂੰ ਛੱਡਤਾ ਵੀ ਚੱਲ ਲੰਘ ਗਿਆ ਸਮਾਂ, ਆਪਣੀ ਘੁੱਗੀ ਲੋਟ ਹੋਈ, ਤੂੰ ਕੌਣ ਮੈਂ ਕੌਣ। ਠੀਕ ਹੈ ਜੀ। ਦੇਖੋ, ਜਿਹੜਾ ਹੁੰਦਾ ਹੈ ਇੱਕ ਦੂਏ ਨਾਲ ਵਰਤਣਾ, ਉੱਥੇ ਅਸੀਂ ਬਗੈਰ ਮਤਲਬ ਤੋਂ, ਸਾਡਾ ਕੋਈ ਮਤਲਬ ਨਾ ਹੋਵੇ ਉਹਦੇ ਵਿੱਚ, ਅਸੀਂ ਭੈਣ ਭਾਈ ਨਾਲ ਖੜੀਏ ਉਹਦੇ ਔਖੇ ਸੌਖੇ ਸਮੇਂ 'ਚ, ਉਹ ਹੁੰਦਾ ਹੈ ਭੈਣ ਭਾਈ ਨਾਲ ਵਰਤਣਾ। ਮੈਂ ਇਹ ਕਹਿੰਦੀ ਹਾਂ ਵੀ ਜਿਹੜੇ ਜ਼ਿੰਦਗੀ ਦੀ ਹਿਲਜੁਲ ਹੈ, ਇਹ ਆਮ ਸਾਡੇ ਰਿਸ਼ਤਿਆਂ 'ਚ ਆਉਂਦੀ ਜਾਂਦੀ ਰਹਿੰਦੀ ਹੈ। ਇਹਦਾ ਮਤਲਬ ਇਹ ਨਹੀਂ ਹੈਗਾ ਵੀ ਜਦ ਤੁਸੀਂ ਘਾਟੇ 'ਚ ਤੇ ਜਦ ਤੁਸੀਂ ਕੋਈ ਚੰਗਾ ਭੈਣ ਭਾਈ ਵਰਤ ਲਿਆ, ਬਾਈ ਮੇਰੀ ਇੱਥੇ ਸਹਾਇਤਾ ਕਰ ਦੇ, ਕੋਈ ਗੱਲ ਨਹੀਂ ਆਪਾਂ ਵੀ ਤੁਹਾਡੇ ਨਾਲ ਖੜ੍ਹੇ ਹਾਂ। ਜਦ ਉਹ ਬਾਈ ਦੀ ਜ਼ਿੰਦਗੀ 'ਚ ਕਿਤੇ ਹਿਲਜੁਲ ਆ ਗਈ, ਜਦ ਫਿਰ ਬਾਈ ਨੇ ਹਾਕ ਮਾਰੀ ਬਈ ਵੀਰੇ ਆ ਜਾ, ਮੈਨੂੰ ਇੱਥੇ ਤੇਰੀਆਂ ਲੋੜਾਂ ਹੈ, ਇਹ ਕਹਿਣਾ ਨਾ ਬਾਈ ਸਾਡੇ 'ਚ ਐਡੀ ਹਿੰਮਤ ਕਿੱਥੇ, ਮੈਂ ਤਾਂ ਫਲਾਣੀ ਜਗ੍ਹਾ ਆਪਣੇ ਪੈਸੇ ਲਾਤੇ, ਤੂੰ ਜਿੱਦਾਂ ਦੱਸਦਾ ਮੈਂ ਐਂ ਕਰ ਲੈਂਦਾ, ਮੈਂ ਉਵੇਂ ਕਰ ਲੈਂਦਾ। ਇਹੋ ਜਿਹੇ ਲੋਕ ਗੱਲਾਂ ਨਾਲ ਰਜਾਉਣੇ ਵਾਲੇ ਹੁੰਦੇ ਨੇ। ਜਿਹਨੇ ਖੜ੍ਹਨਾ ਹੈ ਨਾ, ਉਹ ਤਾਂ ਜਿੱਥੋਂ ਮਰਜ਼ੀ ਖੜ੍ਹੇ ਖੜ੍ਹ ਜਾਂਦਾ ਹੈ। ਬਹੁਤ ਰਾਹ ਨੇ ਖੜ੍ਹਨੇ ਵਾਲੇ, ਪਰ ਅਗਲਾ ਆਪਣਾ ਸਮਾਂ ਭੁੱਲ ਜਾਂਦਾ ਹੈ। ਫਿਰ ਤਾਂ ਹੀ ਅੱਜ ਕੱਲ੍ਹ ਲੋਕ ਕਿਸੇ ਨਾਲ ਖੜ੍ਹਨ ਤੋਂ ਹੀ ਹਟ ਗਏ, ਗੱਲੀਂ ਬਾਤੀਂ ਖੜ੍ਹੀ ਜਾਣਗੇ, ਗੱਲੀਂ ਬਾਤੀਂ। ਫਿਰ ਆਲੇ ਦੁਆਲੇ ਵਾਲਿਆਂ ਨੂੰ ਵੀ ਹੋ ਜਾਂਦਾ, ਬੱਲੇ ਬਈ ਇਹ ਤਾਂ ਬਹੁਤ ਕਰਦਾ ਅਗਲੇ ਦਾ, ਇਹ ਤਾਂ ਫਲਾਣੇ ਰਿਸ਼ਤੇ ਨੂੰ ਬਹੁਤ ਪਿਆਰ ਕਰਦਾ। ਪਰ ਸਿਰਫ ਗੱਲਾਂ ਨਾਲੇ। ਜਾਂ ਖੜ੍ਹਨ ਦੀ ਵਾਰੀ ਆਉਂਦੀ ਹੈ ਫਿਰ ਆਊਂ ਬਤਾਊਂ, ਫਿਰ ਲਾਰੇ ਲੱਪੇ, ਫਿਰ ਅੱਜ ਕੱਲ੍ਹ ਜਾਨੂੰ ਅਗਲੇ ਦੀ ਘੁੱਗੀ ਘੈਂ ਹੋ ਜਾਂਦੀ ਹੈ। ਖੜ੍ਹਨਾ ਬਹੁਤ ਬੜੀ ਗੱਲ ਹੈ, ਭੈਣ ਭਾਈ ਨਾਲ ਖੜ੍ਹਨਾ ਬਹੁਤ ਬੜੀ ਗੱਲ ਹੈ। ਸਮਝਦਾਰ ਬੰਦਾ ਹੈ ਨਾ ਜਿਹੜਾ, ਉਹ ਕਦੇ ਇਹੋ ਜਿਹੇ ਅਹਿਸਾਨ ਭੁਲਾਉਂਦਾ ਨਹੀਂ। ਜਿਹੜੇ ਨਕਦਰੇ ਹੁੰਦੇ ਨੇ ਉਹ ਭੁਲਾ ਦਿੰਦੇ ਨੇ। ਬਹੁਤੇ ਕੀ ਕਰਦੇ ਆ, ਜਦ ਮਾੜਾ ਸਮਾਂ ਹੁੰਦਾ ਜਦ ਆਪਣਿਆਂ ਨੂੰ ਵਰਤ ਲੈਣਾ, ਜਦ ਚੰਗਾ ਸਮਾਂ ਆ ਗਿਆ ਫਿਰ ਆਪਣਿਆਂ ਕੰਨੀ ਨੂੰ ਪਿੱਠ ਕਰ ਲੈਣੀ ਹੈ, ਆਪਣਿਆਂ ਨੂੰ ਹਿਸਾਬ ਨਾਲ ਰੱਖਣਾ ਹੈ। ਫਿਰ ਲੋਕ ਚੰਗੇ ਲੱਗਣ ਲੱਗ ਜਾਂਦੇ ਆ, ਕਿਉਂਕਿ ਫਿਰ ਯਾਰੀਆਂ ਦਾ ਦਾਇਰਾ ਵੱਧ ਜਾਂਦਾ। ਫਿਰ ਫਲਾਣਾ ਆਏਂ ਆਪਣਾ, ਫਲਾਣਾ ਆਏਂ, ਆਪਾਂ ਸੰਝ ਨੂੰ ਇੰਨੇ ਇਕੱਠੇ ਕਰ ਦਈਏ ਬੰਦੇ, ਅਗਲਾ ਐਂ ਖੜਦਾ ਮੇਰੇ ਨਾਲ। ਬਾਈ ਜੀ, ਜਦ ਤੁਸੀਂ ਜਮਾਂ ਖਾਲੀ ਹੁੰਦੇ ਆ ਨਾ, ਜਦ ਬਾਹਰਲਾ ਕੋਈ ਨਹੀਂ ਖੜਦਾ। ਬਾਹਰਲਾ ਤਾਂ ਚੱਲਦੀ ਗੱਡੀ 'ਚ ਬੈਠਣੇ ਵਾਲਾ ਹੁੰਦਾ ਹੈ। ਖੜਦੇ ਤਾਂ ਉਹ ਹੁੰਦੇ ਆ ਜਿਨ੍ਹਾਂ ਦਾ ਖੂਨ ਤੜਫਦਾ ਅੰਦਰੋਂ, ਜਿਨ੍ਹਾਂ ਨਾਲ ਅੰਦਰੋਂ ਰਿਸ਼ਤਾ ਜੁੜਿਆ ਹੁੰਦਾ ਸਾਡਾ। ਤੁਸੀਂ ਉਹਨਾਂ ਨੂੰ ਨਾ ਭੁੱਲਿਆ ਕਰੋ, ਕਿਉਂਕਿ ਉਹਨਾਂ ਨੇ ਫੇਰ ਵੀ ਕਿਤੇ ਦੁੱਖ ਦੇ ਸੁੱਖ ਦੇ 'ਚ ਤੁਹਾਡੇ ਨਾਲ ਖੜਨਾ ਹੈ। ਕਿਉਂਕਿ ਦੁੱਖ ਸੁੱਖ ਜ਼ਿੰਦਗੀ 'ਚ ਆਉਂਦੇ ਰਹਿੰਦੇ ਨੇ, ਇਹ ਕਦੇ ਨਹੀਂ ਮੁੱਕਦੇ। ਜਿਵੇਂ ਸਾਡੀ ਜ਼ਿੰਦਗੀ 'ਚ ਖੁਸ਼ੀਆਂ ਆਉਂਦੀਆਂ ਰਹਿੰਦੀਆਂ ਨੇ, ਦੁੱਖ ਵੀ ਆਉਂਦੇ ਰਹਿੰਦੇ ਨੇ। ਇਹ ਚੀਜ਼ ਤੁਸੀਂ ਹਰਦਮ ਲੋਕਾਂ ਦੇ ਸਿਰਾਂ 'ਤੇ ਨਾ ਉਡਿਆ ਕਰੋ, ਫਲਾਣਾ ਮੇਰਾ ਆੜੀ ਆਏ, ਧਮਕਾ ਮੇਰਾ ਆਏ, ਠੀਕ ਹੈ। ਕੋਈ ਨਹੀਂ ਹੈਗਾ, ਉਹ ਚੱਲਦੀਆਂ ਗੱਡੀਆਂ ਵਾਲੇ ਨੇ। ਖੜੀ ਗੱਡੀ ਨੂੰ ਤਾਂ ਕੋਈ ਜਿਹਦੀਆਂ ਆਂਦਰਾਂ ਤੜਫਣਗੀਆਂ, ਅੰਦਰੋਂ ਖਿੱਚ ਹੋਊਗੀ, ਉਹ ਧੱਕਾ ਲਾਉਂਦਾ। ਚੱਲਦੀ ਗੱਡੀ ਦੇ ਸਵਾਰ ਤਾਂ ਬਹੁਤ ਹੁੰਦੇ ਨੇ। ਮੈਂ ਸੋਈ ਗੱਲਾਂ ਕਰਦੀ ਆਂ ਬਈ ਕਿਸੇ ਨੂੰ ਵਰਤਣਾ ਤੇ ਕਿਸੇ ਨਾਲ ਵਰਤਣਾ, ਇਹ ਦੋਨਾਂ ਗੱਲਾਂ 'ਚ ਜ਼ਮੀਨ ਅਸਮਾਨ ਦਾ ਫਰਕ ਹੈ। ਕਿਸੇ ਨਾਲ ਵਰਤਣਾ ਬਹੁਤ ਔਖਾ ਹੈ, ਬਹੁਤ ਔਖਾ ਹੈ। ਲੋਕੀ ਵਰਤ ਕੇ ਛੱਡ ਜਾਂਦੇ ਨੇ, ਉਹ ਸਾਡੇ ਨਾਲ ਨਹੀਂ ਵਰਤਦੇ, ਉਹ ਸਾਨੂੰ ਵਰਤ ਕੇ ਛੱਡ ਜਾਂਦੇ ਨੇ। ਇਹ ਦਸਤੂਰ ਬਣ ਗਿਆ ਦੁਨੀਆ ਦਾ, ਅੱਜ ਦਾ ਕਲਯੁੱਗ ਦਾ ਇਹ ਦਸਤੂਰ ਬਣ ਗਿਆ। ਜਿਹੜਾ ਚੰਗਾ ਇਨਸਾਨ ਥਾਈਂ ਥਾਈਂ ਖੜਿਆ ਹੁੰਦਾ ਨਾ ਆਪਣਿਆਂ ਨਾਲ, ਫਿਰ ਉਹ ਜਮਾਂ ਟੁੱਟ ਜਾਂਦਾ ਅੰਦਰੋਂ। ਫਿਰ ਉਹਨੂੰ ਬਾਹਰ ਚੰਗਿਆਂ ਚੋਂ ਵੀ ਮਾੜੇ ਦਿਖਾਈ ਦੇਈ ਜਾਂਦੇ ਨੇ ਵੀ ਯਾਰ ਮੇਰਾ ਆਪਣਾ ਨਾਲ ਜੰਮਿਆ ਜਾਂ ਮੇਰਾ ਬਹੁਤ ਕਰੀਬੀ ਰਿਸ਼ਤਾ, ਜਿਹਨੂੰ ਮੈਂ ਬਹੁਤ ਪਿਆਰ ਕਰਦਾ ਤਾ, ਜਿਹਦੇ ਮੈਂ ਮਰਨੀ ਮਰਦਾ ਤਾ, ਉਹ ਨਹੀਂ ਮੇਰਾ ਬਣਿਆ। ਲੈ ਫਲਾਣੇ ਨੇ ਮੇਰਾ ਕਿੱਥੋਂ ਬਣਨਾ, ਐਡੀ ਦੂਰ ਵਾਲੇ ਨੇ। ਫਿਰ ਇੱਥੋਂ ਇਹ ਚੀਜ਼ ਜਿਹੜਾ ਨਾ ਆਪਾਂ ਹੁਣ ਕਹਿ ਦਿੰਦੇ ਆ ਵੀ ਕਲਯੁੱਗ ਆ ਗਿਆ, ਇੱਥੇ ਕੋਈ ਨਹੀਂ ਕਿਸੇ ਦਾ ਬਣਦਾ, ਇੱਥੇ ਹੈ ਹੀ ਨਹੀਂ ਕੋਈ ਕਿਸੇ ਦਾ, ਇਹ ਇਹੋ ਜਿਹੇ ਲੋਕਾਂ ਨੇ ਗੰਦ ਪਾਇਆ ਹੋਇਆ ਹੈ। ਇਹੋ ਜਿਹੇ ਲੋਕਾਂ ਨੇ ਚੰਗੇ ਇਨਸਾਨਾਂ ਦੇ, ਤੜਫ ਵਾਲੇ ਇਨਸਾਨਾਂ ਦੇ ਮਨਾਂ 'ਤੇ ਠੇਸਾਂ ਪਹੁੰਚਾਈਆਂ ਹੋਈਆਂ ਨੇ। ਦੇਖੋ ਦੇਖ ਦੇਖੋ ਦੇਖ, ਦੁਨੀਆ ਸਿਆਣੀ ਹੋ ਗਈ। ਹੁਣ ਮੇਰੇ ਨਾਲ ਕੋਈ ਧੋਖਾ ਲੱਗ ਲੋ ਕਰ ਲਿਆ ਕਿਸੇ ਨੇ, ਮੈਨੂੰ ਦੇਖ ਕੇ 10 ਨੇ ਸਿਆਣੇ ਹੋਣਾ, ਲੈ ਕੁੜੇ ਫਲਾਣੇ ਦੇ ਫਲਾਣੇ ਨੇ ਧੋਖਾ ਕਰ ਲਿਆ, 10 10 ਨੂੰ ਕੰਨ ਹੋ ਜਾਂਦੇ ਨੇ ਆਲੇ ਦੁਆਲੇ। ਇਹ ਚੀਜ਼ਾਂ ਨੇ ਦੁਨੀਆ 'ਚ ਫਰਕ ਪਾਤਾ, ਇਹ ਚੀਜ਼ਾਂ ਨੇ ਰਿਸ਼ਤੇ ਫਿੱਕੇ ਕਰਤੇ। ਅਸੀਂ ਜੇ ਸਾਡੇ ਨਾਲ ਕੋਈ ਇੱਕ ਵੀ ਸਾਡਾ ਰਿਸ਼ਤਾ ਜਿਹੜਾ ਧੋਖਾ ਕਰ ਜਵੇ, ਅਸੀਂ ਖਿੰਡ ਜਾਂਦੇ ਹਾਂ, ਸਾਨੂੰ ਇਕੱਠੇ ਹੋਣਾ ਮੁਸ਼ਕਲ ਹੋ ਜਾਂਦਾ ਹੈ। ਰਿਸ਼ਤੇ ਵੀ ਖਿੰਡ ਜਾਂਦੇ ਆ, ਅਸੀਂ ਘਰੋਂ ਵੀ ਖਿੰਡ ਜਾਂਦੇ ਹਾਂ, ਸਾਡਾ ਕਾਰੋਬਾਰ ਵੀ ਖਿੰਡ ਜਾਂਦਾ ਹੈ, ਬਹੁਤ ਕੁਝ ਵਿਗੜ ਜਾਂਦਾ ਹੈ। ਇਹ ਗੱਲਾਂ ਕਹਿ ਲੈਣੀਆਂ, ਕਰ ਦੇਣੀਆਂ ਸੌਖੀਆਂ ਨੇ, ਜਿਹਨੂੰ ਬੀਤਦੀ ਹੈ ਉਹ ਜਾਣਦਾ ਹੈ ਉਹਨੇ ਕਿਵੇਂ ਇਕੱਠਾ ਹੋਣਾ ਹੈ, ਕਿਵੇਂ ਸਭ ਕੁਛ ਉਹਨੇ ਹੌਲੀ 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 ਫੇਰ ਉੱਥੋਂ ਹੀ ਸਟਾਰਟ ਹੋਣਾ ਹੈ, ਜ਼ੀਰੋ ਤੋਂ। ਕਰਨੇ ਵਾਲਾ ਕਰਕੇ ਲੰਘ ਜਾਂਦਾ ਹੈ। ਠੀਕ ਹੈ ਜੀ। ਇਹ ਚੀਜ਼ਾਂ ਨੇ ਅੱਜ ਕੱਲ੍ਹ ਰਿਸ਼ਤਿਆਂ 'ਚ ਫਰਕ ਪਾਤਾ। ਮੈਂ ਫੇਰ ਕਹਿੰਦੀ ਆ ਵੀ ਇੱਕ ਨੂੰ ਦੇਖ ਕੇ 10 ਨੂੰ ਕੰਨ ਹੋ ਜਾਂਦੇ ਆ ਲੋਕ, ਤਾਂ ਹੀ ਨਹੀਂ ਇੱਕ ਦੂਏ ਦੇ ਨਾਲ ਖੜਦੇ। ਅਸੀਂ ਇਨਸਾਨਾਂ ਨੇ ਹੀ ਰਿਸ਼ਤਿਆਂ 'ਚ ਫਿੱਕ ਪੈਦਾ ਕੀਤੀ ਹੈ। ਭੋਲਾ ਇਨਸਾਨ, ਜਜ਼ਬਾਤੀ ਇਨਸਾਨ, ਜਿਹੜਾ ਕਿਸੇ ਦੀ ਤਕਲੀਫ ਨਹੀਂ ਦੇਖ ਸਕਦਾ, ਜਿਹੜਾ ਕਿਸੇ ਦੇ ਅੱਖ 'ਚ ਇੰਝੂ ਨਹੀਂ ਦੇਖ ਸਕਦਾ, ਜਿਹੜਾ ਕਿਸੇ ਨੂੰ, ਭੈਣ ਭਾਈ ਨੂੰ ਤੰਗ ਨਹੀਂ ਦੇਖ ਸਕਦਾ ਵੀ ਨਾ ਮੇਰੇ ਨੂੰ ਮੇਰੀ ਲੋੜ ਹੈ। ਜੇ ਉਹੇ ਜਿਹੇ ਇਨਸਾਨ ਨਾਲ ਤੁਸੀਂ ਬਾਰ-ਬਾਰ ਬੇਈਮਾਨੀਆਂ ਕਰੋ, ਫਿਰ ਤੁਹਾਨੂੰ ਰੱਬ ਨੇ ਵੀ ਮਾਫ ਨਹੀਂ ਕਰਨਾ, ਕਿਉਂਕਿ ਪਰਮਾਤਮਾ ਸਭ ਕੁਝ ਦੇਖਦਾ ਹੈ। ਰੱਬੀ ਰੂਹਾਂ ਹੁੰਦੀਆਂ ਨੇ ਇਹੋ ਜਿਹੀਆਂ। ਅੱਜ ਦੇ ਸਮੇਂ 'ਚ ਨਹੀਂ ਕੋਈ ਕਿਸੇ ਨਾਲ ਖੜਦਾ, ਅਗਲਾ ਕਹਿੰਦਾ ਗਾਹਾਂ ਹੋ, ਮੈਂ ਤੇਰੇ ਤੋਂ ਬੜੇਵੇਂ ਲੈਣੇ ਆ। ਤੜਫਦਾ ਵੀ ਉਹੀ ਹੈ ਜਿਹਦੇ ਅੰਦਰ ਮਮਤਾ ਹੁੰਦੀ ਹੈ, ਜਿਹਦੇ ਅੰਦਰ ਪਿਆਰ ਹੁੰਦਾ ਭੈਣ ਭਾਈ ਦਾ, ਜਿਹਦੇ ਅੰਦਰ ਤੜਫ ਹੁੰਦੀ ਹੈ। ਇਹੋ ਜਿਹੇ ਲੋਕਾਂ ਨੂੰ ਵਰਤ ਕੇ ਨਾ ਛੱਡਿਆ ਕਰੋ। ਇਹੋ ਜਿਹੇ ਲੋਕਾਂ ਨੂੰ ਮੈਂ ਤਾਂ ਕਹਿੰਦੀ ਹਾਂ ਵੀ ਗਿਰਨ ਨਾ ਦਿਆ ਕਰੋ, ਭਾਵੇਂ ਸਾਡਾ ਕੁਛ ਲੱਗ ਜਵੇ, ਗਿਰਨ ਨਾ ਦਿਆ ਕਰੋ ਇਹੋ ਜਿਹੇ ਲੋਕਾਂ ਨੂੰ। ਇਹੋ ਜਿਹੇ ਰਿਸ਼ਤਿਆਂ ਨੂੰ ਸਾਂਭ ਕੇ ਰੱਖਿਆ ਕਰੋ। ਜਿਹੜੇ ਤੁਹਾਨੂੰ ਗੱਲਾਂ ਨਾਲ ਰਜਾ ਕੇ ਕੁਛ ਤੇ ਕੁਛ ਕਰ ਜਾਂਦੇ ਆ, ਇਹੋ ਜਿਹਿਆਂ ਨੂੰ ਮੂੰਹ ਲਾਇਆ ਵੀ ਨਾ ਕਰੋ ਕਦੇ। ਚਿਹਰੇ ਭੋਲੇ ਹੋਣਗੇ, ਮਨ 'ਚ ਸ਼ੈਤਾਨੀਆਂ ਹੋਣਗੀਆਂ, ਇਹੋ ਜਿਹਿਆਂ ਨੂੰ ਖੜਨ ਨਾ ਦਿਆ ਕਰੋ ਕਦੇ। ਆਪਾਂ ਗੱਲਾਂ ਉਹ ਕਰੀਦੀਆਂ ਜਿਹੜੀਆਂ ਸਮਾਜ 'ਚ ਚੱਲਦੀਆਂ, ਅੱਖੀਂ ਦੇਖੀਆਂ, ਕੁਛ ਇਨਸਾਨਾਂ ਨੇ ਹੰਢਾਏ ਹੋਏ ਹੁੰਦੇ ਨੇ, ਆਪਾਂ ਗੱਲ ਉਹੀ ਕਰੀਦੀ ਹੈ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ।